ਵੀਡੀਓ ਵੇਖ ਰਹੇ ਸਾਰੇ ਮੇਰੇ ਪਿਆਰੇ ਵੀਰ, ਭੈਣ, ਭਰਾ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ Punjab State Power Corporation Limited company Patiala ਵੱਲੋਂ ਪੰਜਾਬ 'ਚ ਬਿਜਲੀ ਕਨੈਕਸ਼ਨ ਜਿਹੜੇ ਆ ਕੱਟਣੇ ਜਿਹੜੇ ਆ ਚਾਲੂ ਹੋ ਗਏ ਨੇ। ਗਰਮੀਆਂ ਦਾ ਸੀਜ਼ਨ ਵੀ ਚਾਲੂ ਹੋ ਗਿਆ ਤੇ ਕਨੈਕਸ਼ਨ ਕੱਟਣੇ ਵੀ ਚਾਲੂ ਹੋ ਗਏ ਨੇ। ਕਿੰਨਾ ਕਿੰਨਾ ਲੋਕਾਂ ਦੇ ਕਨੈਕਸ਼ਨ ਜਿਹੜੇ ਆ ਕੱਟਣੇ ਚਾਲੂ ਹੋ ਗਏ ਨੇ, ਕਿੰਨਾ ਕਿੰਨਾ ਦੇ ਕੱਟੇ ਜਾਣਗੇ, ਠੀਕ ਹੈ ਜੀ। ਸੋ ਪਾਵਰਕਾਮ ਦੀ ਜਿਹੜੀ ਵੱਡੀ ਕਾਰਵਾਈ ਆ, ਉਹ ਜਿਹੜੀ ਆ ਜਾਰੀ ਹੋ ਚੁੱਕੀ ਆ। ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਮੈਂ ਇਸ ਵੀਡੀਓ ਵਿੱਚ ਦੇਣ ਜਾ ਰਿਹਾ। ਵੱਡੀ ਖਬਰ ਜਿਹੜੀ ਹੈ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ bell icon on, notification on ਜ਼ਰੂਰ ਕਰ ਲਵੋ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਦੇਸ਼ ਵਿਦੇਸ਼ ਦੀਆਂ ਪੰਜਾਬੀ ਖਬਰਾਂ ਦੀ, ਸੈਂਟਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਜਿੰਨੀਆਂ ਵੀ ਨਵੀਆਂ ਅਪਡੇਟਸ ਆਉਂਦੀਆਂ ਨੇ, ਉਹਨਾਂ ਦੇ ਸੰਬੰਧੀ ਤੁਹਾਨੂੰ ਇਸ ਚੈਨਲ ਤੇ ਜਾਣਕਾਰੀ ਜਿਹੜੀ ਹੈ ਮਿਲਦੀ ਰਹੇ। ਦੋਸਤੋ, ਗਰਮੀਆਂ ਦਾ ਜੋ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਾ ਹੈਗਾ। ਸੋ P S P C L ਦੇ ਵੱਲੋਂ ਕਾਫੀ ਨਵੇਂ-ਨਵੇਂ ਨੋਟੀਫਿਕੇਸ਼ਨ ਜਿਹੜੇ ਆ ਉਹ ਆਉਣੇ ਵੀ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਸੋ ਅੱਜ ਅਸੀਂ ਗੱਲ ਕਰ ਲੈਂਦੇ ਹੈਗੇ ਆ ਕਿ P S P C L ਨੇ ਜੋ ਇੱਕ ਵੱਡੀ ਖਬਰ ਜਿਹੜੀ ਆ ਦਿੱਤੀ ਹੈਗੀ ਆ, ਉਹਦੇ ਵਿੱਚ ਕੀ ਹੈਗਾ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹਦੇ ਵਿੱਚ ਪੰਜਾਬ ਸਰਕਾਰ ਨੇ P S P C L ਨੂੰ ਜੋ ਲੈਟਰ ਲਿਖਿਆ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ ਬਿਜਲੀ ਜਿਹੜੀ ਆ ਖਪਤ ਜਿਹੜੀ ਆ ਕਾਫੀ ਜ਼ਿਆਦਾ ਹੋ ਰਹੀ ਆ। ਬਿਜਲੀ ਬਿੱਲ ਜਿਹੜੇ ਆ ਜ਼ੀਰੋ ਆ ਰਹੇ ਨੇ, ਸਿਆਲਾਂ ਵਿੱਚ ਜਿਹੜੇ ਆ ਜ਼ੀਰੋ ਆ ਰਹੇ ਸੀ, ਪਰ ਹੁਣ ਦੇਖਣ ਨੂੰ ਮਿਲ ਰਿਹਾ ਹੈਗਾ, ਹੁਣ ਜਿਵੇਂ ਕਿ ਗਰਮੀਆਂ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਗਰਮੀ ਦਾ ਪ੍ਰਕੋਪ ਵੀ ਜਾਰੀ ਹੋ ਚੁੱਕਿਆ। ਹਰੇਕ ਦੇ ਘਰ ਦੇ ਵਿੱਚ, ਕੁਝ ਘਰਾਂ ਦੇ ਵਿੱਚ, ਜੇਕਰ ਅਸੀਂ ਚਾਲੀ ਕੁ ਪਰਸੈਂਟ ਗੱਲ ਕਰੀਏ ਤਾਂ ਚਾਲੀ ਕੁ ਪਰਸੈਂਟ ਘਰਾਂ ਵਿੱਚ ਏਸੀ ਵੀ ਜਿਹੜੇ ਚੱਲਣਗੇ, ਬਾਕੀ ਘਰਾਂ ਵਿੱਚ ਨੋਰਮਲ ਫਰਾਟੇ ਪੱਖੇ, ਫੈਨ ਆ ਜਾਂ ਫਿਰ ਕੂਲਰ ਜਿਹੜੇ ਆ ਉਹ ਤਾਂ ਚੱਲਣੇ ਹੀ ਚੱਲਣੇ ਆ। ਪਰ ਕੁਝ ਲੋਕਾਂ ਵੱਲੋਂ ਇਹ ਵੀ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਤਕਰੀਬਨ ਅਸੀਂ ਗੱਲ ਕਰੀਏ ਤਾਂ ਪੰਦਰਾਂ ਕੁ ਪਰਸੈਂਟ ਲੋਕ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਅਜੇ ਤੱਕ ਆਪਣੇ ਬਿਜਲੀ ਦੇ ਬਕਾਏ ਬਿੱਲ ਆ ਜਿਹੜੇ ਪੇ ਨਹੀਂ ਕੀਤੇ। ਤੇ ਬਿਜਲੀ ਵਿਭਾਗ ਨੇ ਗਰਮੀਆਂ ਦੇ ਵਿੱਚ ਹਰੇਕ ਬੰਦੇ ਨੂੰ ਚੇਤਾਵਨੀ ਦਿੱਤੀ ਹੈ। ਕਿਹੜੀ ਕਿਹੜੀ ਚੇਤਾਵਨੀ ਦਿੱਤੀ ਹੈ, ਉਹ ਵੀ ਤੁਹਾਨੂੰ ਮੈਂ ਇਸੇ ਹੀ ਵੀਡੀਓ ਵਿੱਚ ਜਾਣਕਾਰੀ ਦੇਣ ਜਾ ਰਿਹਾ। ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਦੇ ਘਰਾਂ ਦੇ ਵਿੱਚੋਂ ਲਗਭਗ ਸਾਰਾ ਸਾਰਾ ਪਰਿਵਾਰ ਜਿਹੜਾ ਆ ਫੋਰਨ ਕੰਟਰੀਆਂ 'ਚ ਚਲਾ ਗਿਆ, ਬਾਹਰ ਚਲੇ ਗਏ ਨੇ। ਤੇ ਕੁਝ ਘਰਾਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ ਕਿ ਲਾਈਟਾਂ ਜਿਹੜੀਆਂ ਨੇ ਦਿਨੇ ਦਿਹਾੜੇ ਚੱਲਦੀਆਂ ਪਈਆਂ ਨੇ। ਇੱਕ ਇੱਕ ਦੋ ਦੋ ਲਾਈਟ ਜਿਹੜੀ ਆ ਲੋਕਾਂ ਨੇ ਬਾਹਰ ਜਗਾਈਆਂ ਹੋਈਆਂ ਨੇ, ਕਈਆਂ ਨੇ ਕੈਮਰੇ ਵੀ ਲਾਏ ਨੇ। ਤੇ ਵੇਖਣ ਨੂੰ ਇਹ ਵੀ ਮਿਲ ਰਿਹਾ ਕਿ ਉਹ ਲੋਕ ਆਪਣੇ ਬਿੱਲ ਹੀ ਨਹੀਂ ਤਾਰਦੇ ਪਏ।
ਜੋ ਉਹਨਾਂ ਦਾ ਫਰਜ਼ ਬਣਦਾ ਕਿ ਬਿੱਲ ਤਾਰੋ, ਪਰ ਉਹ ਕੀ ਕਰਦੇ ਨੇ, ਸਾਲ ਸਾਲ, ਦੋ ਦੋ ਸਾਲ ਬਿੱਲ ਹੀ ਨਹੀਂ ਪੇ ਕਰ ਰਹੇ ਹੈਗੇ। ਸੋ ਇੱਕ ਤਾਂ ਉਹਨਾਂ ਲੋਕਾਂ ਦੇ ਵੀ ਬਿਜਲੀ ਵਿਭਾਗ ਵੱਲੋਂ ਜਿਹੜੇ ਬਿੱਲ ਹੈ, ਉਹ ਜਿਹੜੇ ਮੀਟਰ ਹੈ, ਉਹ ਕਟਾਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕੀ ਪਤਾ ਉਹਨਾਂ ਲੋਕਾਂ ਨੇ ਵਾਪਿਸ ਆਉਣਾ ਹੈ ਜਾਂ ਫਿਰ ਨਹੀਂ ਆਉਣਾ। ਨੰਬਰ ਦੋ ਤੇ ਅਸੀਂ ਗੱਲ ਕਰੀਏ ਦੁਕਾਨਦਾਰਾਂ ਦੀ। ਪੰਜਾਬ ਦੇ ਵਿੱਚ ਪੰਦਰਾਂ ਕੁ ਪਰਸੈਂਟ ਅਜਿਹੇ ਦੁਕਾਨਦਾਰ ਨੇ ਜਿਨ੍ਹਾਂ ਨੇ ਲੋਕਾਂ ਕੋਲੋਂ ਦੁਕਾਨਾਂ ਕਿਰਾਏ ਤੇ ਲਈਆਂ ਹੋਈਆਂ ਸੀ ਤੇ ਬਿੱਲ ਜਿਹੜੇ ਨੇ ਆਪਣੇ ਪੇ ਨਹੀਂ ਕੀਤੇ ਅਜੇ ਤੱਕ, ਉਹਨਾਂ ਦੇ ਵੀ ਕਨੈਕਸ਼ਨ ਜਿਹੜੇ ਆ ਕੱਟਣੇ ਸ਼ੁਰੂ ਹੋ ਗਏ ਨੇ ਤੇ ਬਹੁਤ ਸਾਰੇ ਲੋਕਾਂ ਦੇ ਕਟੋ ਵੀ ਗਏ ਨੇ। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਲੋਕ ਜਿਹੜੇ ਨੇ ਕੁੰਡੀਆਂ ਵੀ ਲਗਾਉਣੀਆਂ ਨਹੀਂ ਮੁੜ ਰਹੇ, ਕੁੰਡੀਆਂ ਲਗਾਈ ਬੈਠੇ ਨੇ। ਜਿਹੜੀ ਵੋਲਟੇਜ ਵਾਲੀਆਂ ਤਾਰਾਂ ਨੇ ਜਿਹੜੀਆਂ ਜਾ ਰਹੀਆਂ ਹੁੰਦੀਆਂ ਨੇ, ਜਿਵੇਂ ਤੁਸੀਂ ਆਮ ਪਿੰਡਾਂ ਵਿੱਚ ਵੇਖਿਆ ਹੋਏਗਾ, ਸਿਲਵਰ ਕਲਰ ਦੀਆਂ ਤਾਰਾਂ ਹੁੰਦੀਆਂ ਨੇ ਜਿਹੜੀਆਂ ਕਿ ਆਮ ਹੀ ਵੱਡੇ ਵੱਡੇ ਖੰਭਿਆਂ ਤੋਂ ਜਾ ਰਹੀਆਂ ਹੁੰਦੀਆਂ ਨੇ। ਕੁਝ ਲੋਕਾਂ ਨੇ ਉਹਨਾਂ ਦੇ ਨਾਲ ਅਜੇ ਵੀ ਡੰਡੇ ਵਾਲੀਆਂ ਕੁੰਡੀਆਂ ਬਣਾ ਕੇ ਲਗਾਈਆਂ ਦੇਖੀਆਂ ਨੇ। ਸੋ ਉਹਨਾਂ ਦੇ ਵੀ ਕਨੈਕਸ਼ਨ ਜਿਹੜੇ ਨੇ ਪਾਵਰਕਾਮ ਵੱਲੋਂ ਕਟਾਉਣੇ ਸ਼ੁਰੂ ਹੋ ਗਏ ਨੇ ਤੇ ਬਹੁਤ ਸਾਰੇ ਲੋਕਾਂ ਦੇ ਕੱਟੇ ਵੀ ਜਾਣਗੇ। ਜਿਵੇਂ ਜਿਵੇਂ ਚੈਕਿੰਗ ਜਿਹੜੀ ਆ ਹੋਏਗੀ, ਉੱਦਾਂ ਉੱਦਾਂ ਹੀ ਕਨੈਕਸ਼ਨ ਕਟਾਉਣੇ ਸ਼ੁਰੂ ਹੋਣਗੇ। ਅੱਗੇ ਅਸੀਂ ਗੱਲ ਕਰੀਏ ਤਾਂ ਕੁਝ ਲੋਕਾਂ ਨੂੰ ਇਹ ਵੀ ਵੇਖਣ ਨੂੰ ਮਿਲ ਰਿਹਾ ਕਿ ਕੁਝ ਲੋਕਾਂ ਨੇ ਅਜੇ ਤੱਕ ਆਪਣੇ ਬਿਜਲੀ ਦੇ ਲੋਡ ਜਿਹੜੇ ਨੇ ਉਹ ਵੀ ਨਹੀਂ ਵਧਾਏ। ਜੇਕਰ ਤੁਸੀਂ ਵੀ ਅਜੇ ਤੱਕ ਆਪਣਾ ਬਿਜਲੀ ਦਾ ਲੋਡ ਨਹੀਂ ਵਧਾਇਆ ਤਾਂ ਤੁਸੀਂ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕੇ, ਬਿਜਲੀ ਦਾ ਲੋਡ ਜਿਹੜਾ ਜ਼ਰੂਰ ਇਨਕਰੀਜ਼ ਕਰੋ, ਐਕਸਟੈਂਡ ਕਰੋ। ਤੇ ਜਿਨ੍ਹਾਂ ਘਰਾਂ ਦੇ ਵਿੱਚ ਘਰ ਇੱਕ ਨੇ ਤੇ ਦੋ ਮੀਟਰ ਲੱਗੇ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਐਫੀਡੇਵਿਟ ਜਿਹੜਾ ਹੈ ਜਮ੍ਹਾਂ ਜ਼ਰੂਰ ਕਰਾਓ। ਜੇਕਰ ਬਿਜਲੀ ਵਿਭਾਗ ਦੀ ਚੈਕਿੰਗ ਹੋ ਜਾਂਦੀ ਹੈ ਤੁਹਾਡੇ ਘਰ, ਤਾਂ ਤੁਹਾਡਾ ਇੱਕ ਮੀਟਰ ਦੀ ਜਗ੍ਹਾ ਤੁਹਾਡੇ ਦੋਵੇਂ ਮੀਟਰ ਜਿਹੜੇ ਆ ਕੱਟ ਹੋ ਸਕਦੇ ਨੇ ਤੇ ਤੁਹਾਨੂੰ ਭਾਰੀ ਜੁਰਮਾਨਾ ਵੀ ਪੈ ਸਕਦਾ, ਕਿਉਂਕਿ ਇਹ ਇੱਕ ਗਲਤ ਕਾਰਵਾਈ ਜਿਹੜੀ ਹੈ ਕਰ ਰਹੇ ਹੋ। ਇੱਕ ਘਰਾਂ ਦੇ ਵਿੱਚ ਕਿਉਂਕਿ ਦੋ ਦੋ ਮੀਟਰ ਜਿਨ੍ਹਾਂ ਲੋਕਾਂ ਨੇ ਲਗਾਏ ਹੋਏ ਨੇ, ਉਹਨਾਂ ਨੂੰ ਸਰਕਾਰ ਨੇ ਕਿਹਾ ਵੀ ਸੀ ਕਿ ਛੇ ਸੌ ਯੂਨਿਟਾਂ ਦਾ ਲਾਭ ਤਾਂ ਮਿਲੇਗਾ, ਪਰ ਸਿਰਫ ਘਰ ਦੇ ਵਿੱਚ ਇੱਕ ਹੀ ਮੀਟਰ ਲੱਗਾ ਹੋਣਾ ਚਾਹੀਦਾ। ਪਰ ਕੁਝ ਲੋਕਾਂ ਨੇ ਦੋ ਦੋ ਮੀਟਰ ਲਗਾਏ ਹੋਏ ਨੇ, ਉਹਨਾਂ ਦੇ ਵੀ ਕਨੈਕਸ਼ਨ ਜਿਹੜੇ ਆ ਜ਼ਰੂਰ ਸਰਕਾਰ ਕੱਟੇਗੀ। ਸਰਕਾਰ ਨੇ ਨਹੀਂ ਕੱਟਣੇ, ਇਹ P S P C L department ਨੇ ਕੱਟਣੇ ਨੇ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਨਾਲ ਅਜਿਹਾ ਕੰਮ ਨਾ ਹੋਵੇ ਤਾਂ ਤੁਸੀਂ ਇੱਕ ਤਾਂ ਕੁੰਡੀ ਨਹੀਂ ਲਗਾਉਣੀ, ਇੱਕ ਜਿਨ੍ਹਾਂ ਨੇ ਲੋਡ ਐਕਸਟੈਂਡ ਨਹੀਂ ਕੀਤਾ ਲੋਡ ਵਧਾਓ, ਤੇ ਜਿਨ੍ਹਾਂ ਨੇ ਬਿਜਲੀ ਦੇ ਬਕਾਏ ਬਿੱਲ ਅਜੇ ਤੱਕ ਪੇ ਨਹੀਂ ਕੀਤੇ, ਛੇਤੀ ਤੋਂ ਛੇਤੀ ਆਪਣੇ ਬਿਜਲੀ ਦੇ ਬਕਾਏ ਬਿੱਲ ਜਿਹੜੇ ਆ ਪੇ ਜ਼ਰੂਰ ਕਰ ਲਵੋ, ਤਾਂ ਜੋ ਤੁਹਾਨੂੰ ਇਸ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਤੇ ਤੁਸੀਂ P S P C L department ਦਾ ਜੋ ਤੁਹਾਨੂੰ ਇੱਕ ਸਹੂਲਤ ਦੇ ਰਹੀ ਹੈ, ਤੁਸੀਂ ਉਹਦਾ ਸਾਥ ਦੇਵੋ। ਹੋ ਸਕੇ ਤਾਂ ਜਦੋਂ ਹੀ ਘਰਾਂ ਵਿੱਚੋਂ ਬਾਹਰ ਨਿਕਲਦੇ ਹੋ, ਕਮਰਿਆਂ ਵਿੱਚੋਂ ਬਾਹਰ ਨਿਕਲਦੇ ਹੋ, ਲਾਈਟਾਂ ਜਿਹੜੀਆਂ ਆਪਣੀਆਂ ਆਫ ਜਿਹੜੀਆਂ ਜ਼ਰੂਰ ਕਰ ਦਿਆ ਕਰੋ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵੀਂ ਅਪਡੇਟ ਨਾਲ। ਧੰਨਵਾਦ।